ਬਿਲਕੁਲ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਜਾਇਜ਼ ਉਸਾਰੀਆਂ ਉਹਦੇ ਖਿਲਾਫ ਜਿਹੜੀ ਬੜੀ ਸ਼ਕਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਸੰਬੰਧੀ ਜਿਹੜੀ ਕਾਰਵਾਈ ਕੀਤੀ ਗਈ ਹੈ ਕੁਝ ਜਿਹੜੇ ਘਰ ਆਈਡੈਂਟੀਫਾਈ ਹੋਏ ਸੀ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜੀ ਪੰਚਾਇਤੀ ਜ਼ਮੀਨਾਂ ਆਪਣੇ ਕਬਜ਼ੇ 'ਚ ਕੀਤੀਆਂ ਹੋਇਆ ਸੀ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਅੱਜ ਜਿਹੜਾ ਬੀਡੀਪੀ ਉਸਾਤੇ ਹੁਕਮਾ ਤਹਿਤ ਜਿਹੜੀ ਆ ਡਿਮੋਲੀਸ਼ਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ ਦੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਚੜਹੀ ਇਦਰੀ ਨਜਾਇਜ਼ ਸਾਰੀਆਂ ਹੋਣਗੀਆਂ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ ਸਰ ਇਹਨਾਂ ਤੇ ਕੋਈ ਕਨੈਕਸ਼ਨ ਐਨਡੀਪੀਐਸ ਦਾ ਜਾਂ ਹੋਰ ਇਦਾਂ ਦੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਕਨੈਕਸ਼ਨ ਹੈਗੇ ਨੇ ਤੁਹਾਡੇ ਕੋਲ ਰਿਕਾਰਡ ਹੈਗੇ ਨੇ ਕਿ ਇਹ ਇਨਵੋਲਵ ਹੈਗੇ ਨੇ ਬਿਲਕੁਲ ਜਦੋਂ ਅਸੀਂ ਇਹਨਾਂ ਦਾ ਰਿਕਾਰਡ ਖੰਗਾ ਲਿਆ ਤਾਂ ਇਹਨਾਂ ਤੇ ਤਕਰੀਬਨ 9 ਮੁਕਦਮੇ ਜਿਹੜੇ ਐਨਡੀਪੀਐਸ ਦੇ ਆਲਰੇਡੀ ਦਰਜ ਹੈ ਇਹਨਾਂ ਦੀ ਹਿਸਟਰੀ ਹੈਗੀ ਜਿਹੜੀ ਐਨਡੀਪੀਐਸ ਐਕਟ ਦੇ ਕੇਸ ਜੀ ਸਰ ਇਸ ਲੋਕੇਸ਼ਨ ਦੇ ਵਿੱਚ ਕੁੱਲ ਕਿੰਨੀ ਆਈਡੈਂਟੀਫਿਕੇਸ਼ਨ ਹੈ ਇਹੋ ਜਿਹੇ ਮਾਮਲਿਆਂ ਦੀ ਔਰ ਸਾਰਿਆਂ ਤੇ ਕਾਰਵਾਈ ਇਸੇ ਤਰ੍ਹਾਂ ਦੀ ਨਹੀਂ ਬਿਲਕੁਲ ਇਹ ਪਿੰਡ ਜਿਹੜਾ ਸਭਨਪੁਰ ਥਾਣੇ 'ਚ ਪੈਂਦਾ ਹੈਗਾ ਇੱਕ ਡਰੱਗ ਹੌਟਸਪੌਟ ਹੈਗਾ ਇਹਦੇ ਤੇ ਅਸੀਂ ਜਿਹੜਾ ਖਾਸ ਫੋਕਸ ਕਰ ਰਹੇ ਹਾਂ ਤੇ ਜਿਹੜੇ ਵੀ ਇੱਥੇ ਨਸ਼ਾ ਪਿਚਣ ਵਾਲੇ ਆ ਉਹਨਾਂ ਦੇ ਖਿਲਾਫ ਵੀ ਅਸੀਂ ਬੜੀ ਸ਼ਕਤੀ ਨਾਲ ਜਿਹੜੀ ਕਾਰਵਾਈ ਕਰਨੇ ਆ ਮੈਂ ਦੱਸਣਾ ਚਾਹਾਂਗਾ ਪਿਛਲੇ 1 ਮਹੀਨੇ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਜੰਗ ਜਿਹੜੀ ਨਸ਼ਾ ਵਿਰੋਧ ਜਿਹੜਾ ਸ਼ੁਰੂ ਹੋਇਆ ਹੈ ਕਾਰਵਾਈ ਸ਼ੁਰੂ ਹੋਈ ਹੈ ਉਹਦੇ ਵਿੱਚ ਅਸੀਂ ਕਪੂਰਥਲਾ ਪੁਲਿਸ ਵੱਲੋਂ 111 ਮਕਦਮੇ ਦਰਜ ਕੀਤੇ ਗਏ ਹਨ ਤੇ 190 ਤੋਂ ਵੱਧ ਜਿਹੜੇ ਟਰੱਕ ਮਗਲਸ ਤੇ ਪੈਟਲਸ ਉਹ ਅਸੀਂ ਅਰੈਸਟ ਵੀ ਕੀਤੇ ਹਨ ਇਹਦੇ ਇਲਾਵਾ ਜਿਹੜਾ ਆ ਕਾਫੀ ਮੁੰਡਿਆਂ ਨੂੰ ਅਸੀਂ ਜਿਹੜੇ ਡੀ ਅਡਿਕਸ਼ਨ ਤੇ ਵੀ ਭਰਤੀ ਕਰਾਇਆ ਹੈਗਾ ਤੇ ਬਿਲਕੁਲ ਜਿਹੜੀ ਨਸ਼ਾ ਦੇ ਖਿਲਾਫ ਜੰਗ ਹੈ ਪੂਰੀ ਜੋਰ ਸ਼ੋਰ ਨਾਲ ਜਿਹੜੀ ਜ਼ਿਲ੍ਹਾ ਪੁਲਿਸ ਵੱਲੋਂ ਕਰਾਈ ਜਾ ਰਹੀ ਹੈ ਬੰਦਿਆਂ ਜਾਵੇ ਕਿ ਇਹਨਾਂ ਦਾ ਜੋ ਸੋਰਸ ਆਫ ਇਨਕਮ ਸੀ ਕਿੱਥੋਂ ਉਹ ドラਗ ਬਣੀ ਸੀ ਔਰ ਪੁਲਿਸ ਨੂੰ ਵੀ ਫਿਰ ਸਖਤ ਕਾਰਵਾਈ ਤੇ ਚੱਲਣਾ ਪਏ ਨਹੀਂ ਬਿਲਕੁਲ ਜਿਹੜਾ ਨਸ਼ੇ ਦਾ ਜਿਹੜਾ ਇੱਕ ਜੜ ਹੈਗੀ ਹੈ ਉਹ ਜਿਹੜਾ ਇਹਨੂੰ ਲੁਕਰੇਟਿਵ ਬਿਜ਼ਨਸ ਮੰਨਦੇ ਹੈਗੇ ਆ ਜਾਂ ਜਿਹੜੀ ਆ ਨਜਾਇਜ਼ ਤਰੀਕੇ ਨਾਲ ਜਿਹੜੀ ਕਮਾਈ ਕਰਦੇ ਆ ਕਾਲਾ ਧਨ ਉਹਦੇ ਤਹਿਤ ਜਿਹੜੀ ਇਹ ਉਸਾਰੀ ਕਰਦੇ ਹੈ ਜਾਂ ਜ਼ਮੀਨਾਂ ਖਰੀਦੇ ਹੈ ਤੇ ਉਹ ਅਸੀਂ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕਰ ਰਹੇ ਆ ਉਹਨਾਂ ਨੂੰ ਅਸੀਂ ਜਿਹੜਾ ਫ੍ਰੀਜ਼ ਵੀ ਕਰਾ ਰਹੇ ਆ ਤੇ ਉਹਨੂੰ ਜ਼ਬਤ ਵੀ ਕਰਾਵਾਂਗੇ ਆਖਰੀ ਸਵਾਲ ਹੈ ਜੀ ਕਿੰਨੀ ਇੱਕ ਅੱਜ ਲੋਕੇਸ਼ਨਾਂ ਤੇ ਕਾਰਵਾਈ ਹੋਣ ਜਾ ਰਹੀ ਹੈ ਨਹੀਂ ਅੱਜ ਬੂਤਪਿੰਡ ਤੇ ਹੀ ਜਿਹੜਾ ਜਿਹੜਾ ਮੀਡੀ ਤੋਂ ਸਾਦ ਵੱਲ ਜੋ ਹੁਕਮ ਹੋਇਆ ਅੱਜ ਇੱਥੇ ਹੀ ਕਾਰਵਾਈ ਹੈ ਆਉਣ ਵਾਲੇ ਸਮੇਂ 'ਚ ਹੋਰ ਵੀ ਅਸੀਂ ਕਰਾਂਗੇ ਇੱਥੇ ਅਸੀਂ ਅੱਜ ਦੋ ਘਰ ਜਿਹੜੇ ਆਈਡੈਂਟੀਫਾਈ ਕੀਤੇ ਹੈਗੇ ਜਿਹੜੇ ਨਜਾਇਜ਼ ਨਿਵਸਾਰੀ ਕੀਤੀ ਹੈ ਪੰਚਾਇਤੀ ਜ਼ਮੀਨ ਤੇ ਟੋਟਲ ਨੋਟਿਸ ਕਿੰਨੇ ਦਿੱਤੇ ਟੋਟਲ ਨੋਟਿਸ ਕਿੰਨੇ ਹੈਗੇ ਇਹ ਮੈਂ ਨਾ ਬੀਟੀਪੀਓ ਸਾਹਿਬ ਨੇ ਤੁਹਾਨੂੰ ਡਿਟੇਲ ਚ ਦੱਸ ਸਕਦੇ ਹਾਂ ਚਲੋ ਜੀ ਰਫੀ ਸਾਹਿਬ ਇਹ ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ ਰੂਟ ਪੁਆਇੰਟ ਦੇ ਵਿੱਚ ਇਹਦਾ ਤੁਹਾਡੇ ਮੈਕਮੇ ਕੋ ਕੀ ਰਿਕਾਰਡ ਹੈ ਔਰ ਕਿਸ ਤਰ੍ਹਾਂ ਇਹ ਪ੍ਰੋਸੈਸ ਵਿੱਚ ਜਾਂਦੀ ਗਈ ਦੇਖੋ ਸਾਡੇ ਕੋਲ ਨਾ ਸੈਪਟੈਂਬਰ 2015 ਵਿੱਚ ਆਡਰ ਆ ਚੁੱਕੇ ਆ ਚੁੱਕੇ ਸੀਗੇ ਕਬਜ਼ਾ ਬਰਾਮਦ ਤੇ ਇਹਨਾਂ ਨੂੰ ਨੋਟਿਸ ਵੀ ਇਸ਼ੂ ਕਰਤੇ ਸੀਗੇ ਕੀ ਕਹਿੰਦੇ ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਵੀ ਮੇਰੇ ਪੰਚਾਇਤ ਕੱਪਰ ਵੱਲੋਂ ਪੰਚਾਇਤ ਤੋਂ ਸਭ ਵੱਲੋਂ ਬਾਰ-ਬਾਰ ਕਿਹਾ ਵੀ ਜਾ ਰਿਹਾ ਸੀ ਕਿ ਤੁਸੀਂ ਆਪਣੇ ਘਰ ਖਾਲੀ ਕਰ ਦਿਓ ਮੇਰੇ ਵੱਲੋਂ ਵੀ ਨੋਟਿਸ ਇਸ਼ੂ ਕੀਤੇ ਗਏ ਪਰ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ ਕਿਉਂਕਿ ਹੁਣ ਜਿਹੜੇ ਸਾਡੇ ਡਿਪਾਰਟਮੈਂਟ ਦੇ ਹਨ ਅਸੀਂ ਨਜਾਇਜ਼ ਕਬਜ਼ੇ ਜਿਹੜੇ ਉਹ ਛਡਵਾਣੇ ਠੀਕ ਹੈ ਇਸ ਤਹਿਤ ਹੀ ਅਸੀਂ ਅੱਜ ਮੰਨ ਲਓ ਜਿਹੜਾ ਹਾਂ ਜੀ ਸਾਡ ਨੂੰ ਕਿਹਾ ਸੀ ਕਿ ਸਾਡੇ ਲਈ ਬਾਦਮਾ ਇੰਟੈਂਟ ਫਰਵਾਇਟ ਜਾਣੇ ਆ ਤਾਂ ਕਿ ਸਾਡੀ ਵੀ ਪ੍ਰੋਗਰੈਸ ਪੈ ਸਕੇ। ਹਮੇ ਇੱਥੇ ਕਿੰਨੀ ਤੁਸੀਂ ਏਰੀਆ ਆਈਡੈਂਟੀਫਾਈ ਕੀਤਾ ਜਿਹੜਾ ਕਾਬਜ ਹੈਗਾ ਨਿਦਾਇਤੋ। ਦੇਖੋ ਹਲੇ ਤਾਂ ਮੇਰੇ ਕੋਲ 3-4 ਫਾਇਲਾ ਆਇਆ ਹੈ ਜੀਆ ਤੇ ਇਹ 3 ਕਾਬ ਦਾ ਅੱਜ ਅਸੀਂ ਕਰਨਾ ਹੈਗਾ। ਤੇ ਉਹਦੇ ਸਬੰਧ ਵਿੱਚ ਅੱਜ ਅਸੀਂ ਆ ਕਾਰਵਾਈ ਕਰਨਾ ਹੈ ਮੈਂ ਇੱਕ ਅਹਿਮ ਸਵਾਲ ਹੈ ਇਹੀ ਉਹੀ ਪਿੰਡ ਹੈ ਆਇਡੈਂਟੀਫਾਈ ਕਰਦੇ ਹੋ ਕਿ ਜਿੱਥੇ ਪੰਚਾਇਤ ਇਲੈਕਸ਼ਨ ਨਹੀਂ ਹੋ ਸਕੀ ਉਹਦਾ ਕਾਰਨ ਕੀ ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਪੰਚਾਇਤ ਇਲੈਕਸ਼ਨ ਦੀ ਕੋਈ ਤਰ੍ਹਾਂ ਦਾ ਕੋਈ ਸ਼ੋਅ ਹੋਵੇਗਾ ਜਿੱਥੇ ਨਜਾਇਜ਼ ਕੰਪਰੀ ਜ਼ਿਆਦਾ ਹੈ ਜੀ ਉਹ ਸਾਡੇ ਫੋਟ ਫਿਲਡ ਤੇ ਮੇਰੇ ਧਿਆਨ ਵਿੱਚ ਆਇਆ ਹੈ मोस्टली ਇਹ ਉਹ ਨਜਾਇਜ਼ ਠੀਕ ਹੈ ਤੇ ਉਸ ਦਾ ਰਿਪੋਰਟ ਜਿਵੇਂ ਮੈਨੂੰ ਕਨਸਟ੍ਰਕਸ਼ਨਸ ਆਈਆਂ ਤੇ ਉਹ ਕਾਰੀ ਰਿਪੋਰਟ ਰੱਖ ਕੇ ਕੰਮ ਕਰਵਾ ਦੇਣਾ ਠੀਕ ਹੈ थैंक यू ਜੀ ਜੀ ਹਲੋ ਜੀ